ਇੱਧਰ ਆ ਗਏ ਆ ਜੀ ਜਿਹੜੇ ਪਿਛਲੇ ਸਾਲ ਆਏ ਸੀ ਰਾਜਸਥਾਨ ਵਾਲੇ, ਬਹੁਤ ਹੀਰੇ ਬੰਦੇ ਆ ਜੀ। ਸਵੇਰ ਦੇ ਭੇਡਾਂ ਚਾਰੀਆਂ ਤੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚ ਚੁੱਕੇ ਆ ਜੀ, ਪੱਟੀ ਦੇ ਵਿੱਚ। ਹਰ ਸਾਲ ਇਹ ਵੀਰ ਆਪਣੇ ਇੱਥੇ ਮਾਲ ਲੈ ਕੇ ਆਉਂਦੇ ਆ। ਬਹੁਤ ਹੀਰੇ ਬੰਦੇ ਆ ਜੀ, ਆਪਣਾ ਰੋਟੀ ਪਾਣੀ ਪਕਾਉਂਦੇ। ਬਹੁਤ ਵੇਖ ਲਓ ਨਾਲ ਰੱਖਿਆ ਜਹਾਜ਼। ਜਿੰਮੀ ਇੱਧਰ ਆ। ਓਏ ਜਿੰਮੀ, ਪਿੱਛੇ ਮੁੜ। ਇਹਨੂੰ ਮਾਰ ਇਹਨੂੰ, ਕੁਛ ਨਹੀਂ, ਦਾਬਾ ਮਾਰ ਇਹਨੂੰ, ਦਾਬਾ ਮਾਰ ਦੇ। <laughs> ਪਹਿਲਾਂ ਇਹ ਛੋਟਾ ਬੱਚਾ ਵਾ। ਵੇਖੋ ਜਹਾਜ਼ ਉਤਰੇ ਹੈ ਨਾ, <laughs> ਲੈਂਡ ਹੋ ਗਿਆ ਆਪਣੇ। ਮੋਦੀ ਜੀ ਆ ਗਿਆ। ਸਹੀ ਗੱਲ ਆ, ਵੇਖੋ ਹੈ ਨਾ। ਤੇ ਬਾਈ, ਇਹ ਕਿਹੜੇ ਜ਼ਿਲ੍ਹੇ ਤੋਂ ਆਪਾਂ ਆਏ ਸਾਂ ਜੀ?
ਜੋਧਪੁਰ।
ਜੋਧਪੁਰ। ਵੇਖ ਲਾ, ਬੱਚੇ ਵੀ ਨਾਲ ਨਾਲ, ਜਿਹੜੇ ਬੱਚੇ ਹੁੰਦੇ ਆ, ਲੱਦ ਲੈਂਦੇ ਆ। ਜੋਧਪੁਰ ਵਾਲੇ ਆ ਇਹ ਆਪਣੇ।
ਬਾਬਾ ਰਾਮਦੇਵ ਜੀ ਮੰਦਿਰ।
ਹਾਂ, ਬਾਬਾ ਰਾਮਦੇਵ ਜੀ ਦੇ ਮੰਦਿਰ ਨੇੜੇ। ਹਾਂ, ਤੇ ਵੇਖੋ ਕੇਰਾਂ ਹੈ ਨਾ, ਸਾਰੇ ਬਾਈ ਜੀ ਆ ਗਏ ਆ। ਇਹ ਆਪਣੇ ਪੁਰਾਣੇ ਦੋਸਤ ਆ, ਥੋੜ੍ਹਾ ਕੰਮ ਗਿਆ, ਪਿੰਡ ਨੂੰ ਗਿਆ ਦੂਸਰਾ ਬੰਦਾ ਆਪਣਾ ਗਾਂਵ ਕੋ। ਚਲੋ ਓਏ ਜਿੰਮੀ, ਤੂੰ ਚੱਲ ਘਰੇ। ਤੇ ਠੀਕ ਆ ਬਾਈ ਜੀ, ਸ਼ੇਅਰ ਕਰੋ, ਬੜੀ ਬੜੀ ਸਖਤ ਮਿਹਨਤ ਆ, ਸਖਤ ਡਿਊਟੀ ਆ। ਤੇ ਆਹ ਦੇਖੋ ਨਿੱਕੇ ਬੱਚੇ ਜਿਹੜੇ ਲਾਹ ਲਏ ਆ ਨਾਲੋਂ, ਤਾਰ ਤੇ ਆ। ਤੇ ਸਮਾਨ ਹੁਣ ਜਿਹੜਾ ਰੋਟੀ ਪਾਣੀ ਦਾ ਇਹਨਾਂ ਦੇ ਵਿੱਚੋਂ ਸਾਰੇ ਪਤੀਲੇ ਪਤੂਲੇ ਕੱਢੇ ਜਾਣਗੇ। ਤੇ ਵੇਖੋ ਐਨ ਆਪਣੇ ਇੱਕ ਡੰਗਰ ਬੜਾ ਪਰੇਸ਼ਾਨ ਕਰ ਦਿੰਦਾ। ਵੇਖੋ ਸਾਰੀਆਂ ਭੇਡਾਂ ਇਸ ਤਰ੍ਹਾਂ ਬਾਈ ਬਿਨਾਂ ਰੱਸੇ ਤੋਂ ਬਿਠਾਉਣੀਆਂ ਨਾ, ਕਿਤੇ ਨਹੀਂ ਹਿੱਲਣੀਆਂ, ਕਿ ਨਹੀਂ ਬਈ? ਇਹ ਬੜੀ ਤਗੜੀ ਗੱਲ ਆ।
एक ही नहीं हिलूगा।
ਹਾਂ, ਇੱਕ ਨਹੀਂ ਹਿੱਲੂਗਾ।
ਹੁਣ थोड़ी देर ये करेगी, फिर बाद में एक ही नहीं करेगी।
ਹਾਂ, ਫਿਰ ਨਹੀਂ ਹਿੱਲਦੀ ਹੈ ਨਾ, ਫਿਰ ਬੈਠ।
तो अभी तो कहाँ दूसरी बाकी आ रही है।
अच्छा, अच्छा।
लगभग होगी 1500।
दूसरी पीछे वाली?
1200, 1300 भेड़ है सारी, सारी।
अपनी?
पूरी तीनों ही।
तीनों ग्रुप में?
1500 भेड़ है।
1500 आई है ना? एक ही मालिक की है?
हाँ, नहीं, अलग अलग।
अलग अलग सेठ की। के पिछली बार तो दो सेठ की आई थी। हाँ। इस बार
दो, कोई तीन।
ये तीन आई? तीन। हाँ, तीन सेठ की आई है जी। पिछली बार दो सेठ की आई थी।
कोई चाचा है, कोई
अच्छा, चाचा, अच्छा, अच्छा, कोई जीजा, कोई चाचा, कोई ताया। ये बिजनेस ही होएगा उनका, है ना?
वास्ते में।
हाँ, ਬਿਜ਼ਨਸ ਹੀ ਹੈ ਕਿ ਨਹੀਂ?
ये मजदूरी है यार, तुम्हारे जैसे पेड़ी वाली में।
ਹਾਂ, ਤੇ ਹਾਂ, ਮਜ਼ਦੂਰੀ। ਤੁਹਾਡਾ ਮਹੀਨੇ ਦੇ ਹਿਸਾਬ ਤਨਖਾਹ ਹੈ? ਪੇਮੈਂਟ ਮਹੀਨੇ ਦੀ ਦਿੰਦੇ ਆ?
ਮਹੀਨੇ ਦੀ।
ਕਿੰਨੀ, 15,000?
15,000 से ज़्यादा।
ਵੇਖ ਲਓ, ਸਾਰਾ ਦਿਨ ਖੇਤਾਂ 'ਚ ਘੁੰਮਣਾ ਹੈ ਨਾ, 15,000 ਪੇਮੈਂਟ ਕਿਤੇ ਕਿੰਨੀ ਕੁ ਆ?
30,000।
ਬਹੁਤ ਕੁੱਖ ਵੀ ਨਹੀਂ, ਘੱਟ ਤੋਂ ਘੱਟ 25,000 ਰੁਪਇਆ ਪੇਮੈਂਟ ਹੋਵੇ ਤੇ ਫਿਰ ਜਾ ਕੇ ਗੱਲ ਬਣਦੀ, ਕਿਉਂ ਭਈਆ? खेतों में रहना, धूप में रहना, ਕਿ ਨਹੀਂ?
जिंदगी बहुत औखी है भाई।
ਜ਼ਿੰਦਗੀ ਬਹੁਤ ਔਖੀ ਹੈ ਤੇ ਤਾਂ ਵੀ ਪਰਵਾਹ ਨਹੀਂ ਕਰਦੇ।
कोई परवाह नहीं हम।
ਹਾਂ।
बैठ गए, खाना खाया, रोटी खाई, चाय पी।
ਹਾਂ, ਇੱਦਾਂ ਹੀ ਖੇਤਾਂ 'ਚ ਹੀ ਸੌਂ ਜਾਣਾ, ਹੈ ਨਾ? ਮੱਛਰ ਨਹੀਂ ਲੜਦਾ?
कुछ नहीं।
ਕੁਛ ਨਹੀਂ ਲੜਦਾ, ਆਂਹਦਾ ਗਿੱਝ ਗਏ ਆ।
मच्छर वच्छर में नहीं डरते।
ਹਾਂ, ਮੱਛਰ ਮੁੱਛਰ ਦੀ ਪਰਵਾਹ ਨਹੀਂ ਕਰਦੇ। ਤੇ ਬਾਰਿਸ਼ ਦੇ ਟਾਈਮ ਫਿਰ ਕੀ ਹੁੰਦਾ ਜੇ, ਪਰੇਸ਼ਾਨੀ ਨਹੀਂ ਆਉਂਦੀ ਆਪਾਂ ਨੂੰ?
परेशानी होती है, घर चला, उधर मसार कम है राजस्थान में।
ਹਾਂ, ਨਹੀਂ ਜਬ ਇੱਧਰ ਜੇ ਬਾਰਿਸ਼ ਹੋ ਜੇ।
होते हैं, लेकिन अब क्या करें यार, मजबूरी।
ਹਾਂ, ਮਜਬੂਰੀ ਹੈ ਨਾ। ਤਰਪਾਲ ਤਰਪੂਲ ਵੀ ਰੱਖੀ ਹੋਣੀ ਹੈ ਨਾ?
सारा कुछ है जुगाड़ अपना।
ਹਾਂ, ਵੀ ਜੇ ਕਿਤੇ ਆ ਜਾਏ ਤੇ ਬੰਦਾ ਤਰਪਾਲ ਕੇ ਨੀਚੇ ਤੇ ਬੈਠ ਜੇ।
ऐसा नहीं है, कोई नहीं है भाई।
ਹਾਂ ਹਾਂ, ਚਲੋ ਆਪਣਾ ਸਮਾਨ ਬਚਾ ਲੇ। हाँ। ਭੀਗਣੇ ਸੇ ਇੰਨਾ ਬਹੁਤ ਆ। ਤੇ ਕਰੋ ਸ਼ੇਅਰ ਵੀਡੀਓ ਬਾਈ ਜੀ, ਕਿਵੇਂ ਲੱਗੀ ਗੱਲ। ਬਾਕੀ ਆ ਜਹਾਜ਼ਾਂ ਦੇ ਵਿੱਚ ਸਾਰਾ ਰਾਸ਼ਨ ਆ ਖਾਣ ਪੀਣ ਵਾਲਾ, ਰੋਟੀ। ਆਹ ਵੇਖੋ ਪੀਪੀਆਂ ਤੇ ਚਾੜ੍ਹਿਆ ਕੱਪੜਾ, ਪਾਣੀ ਏਸੀ ਨਾਲੋਂ ਠੰਡਾ ਰਹਿੰਦਾ ਇਹਨਾਂ 'ਚ। ਆਹ ਜਿਹੜੇ ਵੀ ਪੀਪੀਆਂ ਨਾ, ਇਹ ਰਾਜਸਥਾਨ 'ਚ ਬਣਾਉਂਦੇ ਨਾ ਜ਼ਿਆਦਾ। ਇਹ ਬਣੀ ਬਣਾਈ ਲੈ ਕੇ ਆਏ ਜੇ ਕਿ ਕਿਵੇਂ?
ना, ना, ये मैंने बनाई है, देखो।
ਆਹ ਬਣਾਈ ਤੂੰ?
ये मेरे बनाई हुई है।
ਅੱਛਾ, ਇਹ ਤੇਰੀ ਬਣਾਈ ਆ।
तो बोरी से है, ये मेरे खुद की बनाई हुई है।
ਅੱਛਾ ਅੱਛਾ, ਵਾਹ ਵੀ ਵਾਹ, ਇਹ ਖੁਦ ਦੀ ਬਣਾਈ ਹੋਈ ਬੜੀ ਹੈ, ਦੇਖੋ।
इसके ऊपर पूरा ਜਿਵੇਂ ਮੰਜੀ ਨਹੀਂ ਬਣਦੀ ਚਾਰਪਾਈ।
ਹਾਂ ਹਾਂ, ਚਾਰਪਾਈ।
यूं बनी हुई है।
ਬੁਣ ਕੇ। ਵਾਹ ਵੀ ਵਾਹ, ਬੜੀ ਕਲਾਕਾਰੀ ਹੈ ਭਰਾ ਦੀ। Okay, thank you.